ਅ, ਜਿਵੇਂ ਕਿ ਅਸੀਂ ਤੁਹਾਨੂੰ ਕੱਲ ਇੱਥੇ ਦੀਆਂ ਗਲੀਆਂ ਸੜੀਆਂ ਜਿਹੜੀਆਂ ਮਠਿਆਈਆਂ ਦਿਖਾਈਆਂ ਸੀ, ਉੱਲੀ ਲੱਗੀ ਹੋਈ ਗੋਭੀ, ਜਿਹੜੀ ਗੋਭੀ ਦੇ ਪਕੌੜੇ ਬਣ ਕੇ ਤੁਹਾਨੂੰ ਖਿਲਾਉਣੇ ਸੀ, ਅਸੀਂ ਉਹ- ਉਹਨਾਂ ਨੂੰ ਨਸ਼ਟ ਕਰਾਇਆ। ਪਰ ਫੇਰ ਵੀ ਐਡੇ ਵੱਡੇ ਮੇਲੇ ਤੋਂ ਅਸੀਂ ਸਾਰਾ ਕੁਝ ਨਹੀਂ ਦੇਖ ਸਕਦੇ। ਸਾਡੇ ਕੋਲ ਇੱਕ ਬਜ਼ੁਰਗ ਬੈਠਾ, ਉਹ ਦੱਸ ਰਿਹਾ ਵੀ ਮੈਂ ਇੱਥੇ ਮੇਲੇ ਤੇ ਖਾ ਪੀ ਕੇ ਬਿਮਾਰ ਹੋ ਗਿਆ, ਉਹਦਾ ਗਲਾ ਖਰਾਬ ਆ। ਬਾਬਾ ਜੀ, ਕੀ ਖਾਧਾ ਸੀ
ਪਾਣੀ ਪੀਤੇ ਦੇ ਪਾਣੀ।
ਇੱਥੇ ਮੇਲੇ ਤੇ?
ਹਾਂ,
ਦੇਖੋ ਤੁਸੀਂ, ਮੇਲੇ ਤੇ ਸਿਰਫ ਬਾਪੂ ਨੇ ਪਾਣੀ ਪੀਤਾ ਸੀਗਾ, ਪਾਣੀ ਪੀਤਾ ਸੀ, ਬਾਪੂ ਦਾ ਗਲਾ ਬਹਿ ਗਿਆ। ਬਾਪੂ, ਇੱਥੇ ਹੁਣ ਤੁਸੀਂ ਕਿਸੇ ਨੂੰ ਮੈਡੀਕਲ ਵਾਲੇ ਨੂੰ ਦਿਖਾਇਆ?
ਦਿਖਾ ਲਿਆ, ਠੀਕ ਹੈ, ਕਹਿੰਦਾ ਠੀਕ ਹੋ ਜਾਊਗਾ।
ਪਾ- ਪਾਣੀ ਕਿਹੋ ਜਿਹਾ ਸੀਗਾ ਉਹ ਜਿਹੜੇ ਨਾਲ ਤੁਹਾਡਾ ਗਲਾ ਬੈਠ ਗਿਆ?
ਪਾਣੀ ਬੋਤਲ ਵਾਲਾ ਸੀਗਾ।
ਅੱਛਾ, ਖਾਧਾ ਤਾਂ ਨਹੀਂ ਕੁਛ?
ਹਾਂ, ਵਧੀਆ। ਨਾ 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 ਨਾ।
ਪਹਿਲਾਂ ਚੰਗੇ ਭਲੇ ਸੀ।
ਵਧੀਆ।
ਅੱਛਾ, ਇਹ ਮੇਲੇ ਤੇ ਹੀ ਆ ਕੇ ਫਿਰ ਇਹੋ ਜਿਹਾ ਕੁਛ ਖਾਧਾ?
ਹੋ ਜਾਂਦਾ, ਹੋ ਜਾਂਦਾ, ਆਹ ਸਰੀਰ ਦੇ ਮੁਤਾਬਕ ਹੋ ਜਾਂਦਾ।
ਦੇਖੋ ਤੁਸੀਂ, ਇੱਥੇ ਪਾਣੀ ਵੀ ਨਹੀਂ ਚੰਗਾ ਹੈਗਾ। ਜਿਹੜੇ ਸਾਡੇ ਲੋਕ ਨਾ ਇੱਥੋਂ ਕੋਲਡ ਡਰਿੰਕ ਪੀਂਦੇ ਨੇ, ਉਹ ਸਾਰੇ ਦੋ ਨੰਬਰ ਦੇ ਨੇ। ਜਿਹੜੀਆਂ ਇੱਥੋਂ ਕੁਲਫੀਆਂ ਖਾਂਦੇ ਹੋ, ਉਹ ਵੀ ਪਤਾ ਨਹੀਂ ਕਿਹੋ ਜਿਹੇ ਦੁੱਧ ਦੀਆਂ ਨੇ। ਬਚੋ ਬਚੋ। ਕੱਲ ਅਸੀਂ ਤੁਹਾਨੂੰ ਦਿਖਾਇਆ ਸੀ ਵੀ ਇੱਥੇ ਉੱਲੀ ਲੱਗੀ ਹੋਈ ਗੋਭੀ ਦਿਖਾਈ ਸੀ, ਤੇ ਜਿਹੜੀਆਂ ਇੱਥੇ ਖਜਲਾ ਮਠਿਆਈ ਸੀ, ਉਹ ਵੀ ਤੁਹਾਨੂੰ ਅਸੀਂ ਉੱਲੀ ਲੱਗੀ ਹੋਈ ਦਿਖਾਈ ਸੀ। ਅੱਜ ਜਿੱਥੇ ਅੱਜ ਬਾਪੂ ਬਿਮਾਰ ਹੋਇਆ, ਇਹ ਜੇ ਪਤਾ ਨਹੀਂ ਹੋਰ ਕਿੰਨੇ ਕੁ ਬਿਮਾਰ ਹੋਣੇ ਨੇ। ਇਸ ਕਰਕੇ ਬਚੋ, ਮੇਲੇ ਦੀ ਚਮਕ ਧਮਕ ਤੋਂ ਬਚੋ। ਆਪਣੀਆਂ ਉਹ ਚੀਜ਼ਾਂ ਖਾਵੋ ਜਿਹੜੀਆਂ ਨੇਚਰਲੀ ਨੇ, ਜਿਹੜੀਆਂ ਤੁਹਾਨੂੰ ਲੱਗਦੀਆਂ ਨੇ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਨੇ ਜਾਂ ਫਲਾਂ ਤੋਂ ਬਣੇ ਹੋਏ ਨੇ, ਉਹ ਚੀਜ਼ਾਂ ਤੋਂ ਪਰਹੇਜ਼ ਕਰੋ।